ਕਾਟਨ ਸੂਟ ਦੁਪੱਟੇ ਆਏ ਨੇ ਕੈਮਰੀ ਕਾਟਨ ਦੇ ਸੂਟ ਹੋਣਗੇ ਜੀ ਬਲੇਨ ਬਾਟਮ ਆ ਗਈ ਜੀ ਪ੍ਰਿੰਟ ਦੁਪੱਟਾ 2.5 ਮੀਟਰ ਦੇ ਦੁਪੱਟੇ ਹੋਣਗੇ 4 ਕੰਦਰ ਨੇ ਫਸਟ ਦੇ ਵਿੱਚ ਇਹ ਪੀਟੀਏ ਕਲਰ ਆ ਗਿਆ ਜੀ ਇੱਕ ਇਹ ਗਾਇਦੀ ਕਲਰ ਆਊ ਇਹਦੇ ਵਿੱਚ ਜਿਵੇਂ ਇੱਕ ਗ੍ਰੀਨ ਮਹਿੰਦੀ ਦਾ ਕਦਰ ਆਊਗਾ ਇਹਦੇ ਵਿੱਚ ਇੱਕ ਫਰੋਜੀ ਆਊਗਾ ਜੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹੜਾ ਡਿਜ਼ਾਈਨ ਤੁਹਾਨੂੰ ਚੰਦਾ ਜਲਦੀ ਜਲਦੀ ਸਕਰੀਨ ਸ਼ਾਟ ਲਈ ਚਲੋ ਬੁੱਕ ਕਰੀ ਚਲੋ ਜੀ ਇੱਕ ਵਰਕ ਵਾਲੇ ਦੇ ਵਿੱਚ ਆ ਗਿਆ ਦੇਖੋ neck ਤੇ ਵਰਕ ਆਉਈ ਇਹਦੇ ਉੱਤੇ ਤੇ ਆ ਪ੍ਰਿੰਟ ਦੁਪੱਟਾ ਆ ਗਿਆ ਕਾਟਨ ਦਾ ਜੀ ਤਿੰਨ ਕਲਰ ਨੇ ਇੱਕ ਕਰੀਮ ਹੈ ਇੱਕ ਰੈ ਬਲੈਕ ਦੇ ਉੱਪਰ ਆ ਗਿਆ ਦੇਖੋ ਪਿੰਕ ਬਾਟਮ ਵਾਲਾ ਗਿਆ ਜੀ ਪ੍ਰਿੰਟ ਦੁਪੱਟਾ ਆਊਗਾ ਪ੍ਰਿੰਟ ਦੁਪੱਟਾ ਗਿਆ ਬਲੈਕ ਵਾਲਾ ਇੱਕ ਲੈਮਨ ਬਾਟਮ ਆਊਗੀ ਜੀ ਇੱਕ ਪਿਸਟਾ ਟੋਨ ਦੇ ਆਊਗਾ ਜੀ ਇੱਕ ਪਿੰਕ ਵਿੱਚ ਕਲਰ ਆਊ 4 ਕਲਰ ਇਹਦੇ ਵਿੱਚ ਨੇ ਜੀ ਜਲਦੀ ਜਲਦੀ ਸਕਰੀਨ ਸ਼ਾਟ ਲਈ ਚਲੋ ਬੁੱਕ ਕਰੀ ਚਲੋ ਜੀ ਦੇਖੋ ਜੀ ਬਹੁਤ ਸੋਹਣਾ ਆ ਗਿਆ ਪ੍ਰਿੰਟ ਫਲਾਵਰ ਵਾਲਾ ਸੂਟ ਆ ਗਿਆ ਕੈਮਰੀ ਕਾਟਨ ਦਾ ਸੂਟ ਕੈਮਰੀ ਕਾਟਨ ਦਾ ਦੁਪੱਟਾ ਜੀ ਬਹੁਤ ਸ਼ਾਨਦਾਰ ਪਲੇਨ ਸਲਵਾਰ ਆਊਗੀ ਜੀ ਇਹਦੀ ਦੇਖੀ ਚਲੋ 2 ਕਲਰ ਨੇ ਇਹਦੇ ਵਿੱਚ ਇੱਕ ਇਹ ਕਲਰ ਆਊਗਾ ਜੀ ਇੱਕ ਲੈਮਨ ਸੀਗਾ ਤਿੰਨ ਦੇ 2 ਕਲਰ ਇਹਦੇ ਵਿੱਚ ਸੀ ਜਲਦੀ ਜਲਦੀ ਦੇਖ ਚਲੇ ਕਾਰਡ ਜਾਂਦਾ ਕੇ ਦੇਖੋ ਜੀ ਆ ਫਰੰਟ ਆ ਕੇ ਸਾਰਾ ਦੁਪੱਟਾ ਪ੍ਰਿੰਟ ਆਊਗਾ ਪਲੇਨ ਬਾਟਮ ਆ ਗਈ ਜੀ ਮਸਟਰਡ ਕਲਰ ਦੇ ਵਿੱਚ ਆ ਗਿਆ ਜੀ ਬਹੁਤ ਸ਼ਾਨਦਾਰ ਡਿਜ਼ਾਈਨ ਆ ਜੀ ਫਿਰੋਜੀ ਕਲਰ ਆ ਗਿਆ ਦੇਖੋ ਕਿਵੇਂ ਦੇ ਵਿੱਚ ਦੋ ਕਲਰ ਇਹਦੇ ਵਿੱਚ ਨੇ ਫਿਰੋਜੀ ਕਲਰ ਆ ਗਿਆ ਬਹੁਤ ਸ਼ਾਨਦਾਰ ਸੂਟ ਆ ਕੇ ਜਲਦੀ ਜਲਦੀ ਸਕਰੀਨ ਸ਼ਾਟ ਲੈ ਲਿਓ ਜੀ ਬੁੱਕ ਕਰ ਲਿਓ ਕਿ ਪਿੰਕ ਕਲਰ ਆਊਗਾ ਜੀ ਸੋਲੋ ਪੀਸ ਹੈ ਇਹਦੇ ਵਿੱਚ ਕੋਈ ਕਲਰ ਵਗੈਰਾ ਨਹੀਂ ਹੁੰਦੇ ਪਿੰਕ ਕਲਰ ਦੇ ਵਿੱਚ ਆ ਗਿਆ ਦੇਖੋ ਡਿਜ਼ਾਈਨਿੰਗ ਦੇਖੋ ਬਹੁਤ ਸੋਹਣੀ ਹੈ ਜੀ ਬਹੁਤ ਸ਼ਾਨਦਾਰ ਹੈ ਨੈਕ ਦੇ ਉੱਪਰ ਵਰਕ ਆ ਗਿਆ ਦੇਖੋ ਜੀ ਪ੍ਰਿੰਟ ਬਾਟਮ ਆ ਗਈ ਨੈਕਸਟ ਦੇਖੋ ਜੀ ਵਰਕਰ ਆ ਗਿਆ ਔਰ ਕੈਂਸਰ ਵਰਕਰ ਆ ਗਿਆ ਪ੍ਰਿੰਟ ਦੁਪੱਟਾ ਆ ਗਿਆ ਜੀ ਪਲਨ ਬਾਟਮੇ ਦੋ ਕਲਰ ਨੇ ਇੱਕ ਫਰੋਜੀ ਕਲਰ ਇਹਦੇ ਵਿੱਚ ਇੱਕ ਇਹ ਕਲਰ ਦੇਖੋ ਜੀ ਦੋ ਕਲਰ ਨੇ ਵਿੱਚ ਨੇ ਇੱਕ ਪਾਊਡਰ ਬਲੂ ਕਲਰ ਹੈ ਦੋ ਕਲਰ ਨੇ 500 ਰੁਪਏ ਦਾ ਰੇਟ ਹੈ